ਹੱਥਾਂ ਦੀਆਂ ਉਂਗਲਾਂ ਔਰ ਪੈਰਾਂ ਦੀਆਂ ਉਂਗਲਾਂ ਸੁੱਜ ਜਾਣ ਸਰਦੀਆਂ ਦੇ ਦਿਨਾਂ ਦੇ ਵਿੱਚ ਤਾਂ ਕੀ ਕਰਨਾ? ਗਰਮ ਪਾਣੀ ਲੈ ਲਿਆ, ਗਰਮ ਪਾਣੀ ਦੇ ਵਿੱਚ ਇੱਕ ਚਮਚਾ ਭਰ ਕੇ ਪਾਤਾ ਨਮਕ ਦਾ। ਉਸ ਤੋਂ ਬਾਅਦ ਇਸ ਦੇ ਵਿੱਚ ਪਾਇਆ ਇੱਕ ਢੱਕਣ ਆਪਣੇ ਡਿਟੋਲ ਦਾ ਔਰ ਨਾਲ ਦੀ ਨਾਲ ਹੀ ਆਪਾਂ ਇਸ ਦੇ ਵਿੱਚ ਪਾ ਦੇਣਾ ਇੱਕ ਸਿਰਕੇ ਦਾ ਢੱਕਣ ਐਪਲ ਵਿਨੇਗਰ। ਔਰ then ਇਸ ਦੇ ਬਾਅਦ ਆਪਾਂ ਇਸ ਦੇ ਵਿੱਚ ਪੈਰਾਂ ਨੂੰ ਡਿਪ ਕਰ ਦੇਣਾ ਹੈ। 10 ਮਿੰਟ ਆਪਾਂ ਇਦਾਂ ਹੀ ਰੱਖਾਂਗੇ। ਜਦੋਂ 10 ਮਿੰਟ ਹੋ ਜਾਣ, ਫਿਰ ਆਪਾਂ ਦੋਨੋਂ ਪੈਰ ਆਪਦੇ ਬਾਹਰ ਕੱਢ ਲੈਣੇ ਆ ਔਰ ਸਿੰਪਲ ਇੱਕ ਕੱਪੜੇ ਨਾਲ ਸੁਕਾ ਲੈਣੇ ਆ। ਔਰ then ਫਿਰ ਆਪਾਂ ਪੇਸਟ ਤਿਆਰ ਕੀਤਾ, ਜਿਸ ਦੇ ਵਿੱਚ ਪਾਇਆ ਆਪਾਂ ਸਰੋਂ ਦਾ ਤੇਲ ਔਰ ਇਸ ਦੇ ਵਿੱਚ ਪਾਇਆ ਆਪਾਂ ਪੋਵੀਡੀਨ ਆਇਓਡੀਨ ਪਾਊਡਰ ਔਰ ਇਦਾਂ ਦਾ ਪੇਸਟ ਬਣ ਜਾਏਗਾ। ਔਰ ਇਸ ਨੂੰ ਤੁਸੀਂ ਆਪਦੀਆਂ ਉਂਗਲਾਂ ਤੇ ਇਦਾਂ ਲਾ ਲੈਣਾ ਹੈ ਔਰ ਇਸ ਨੂੰ ਤੁਸੀਂ 10 ਮਿੰਟ ਲਈ ਸੁਕਾਉਣਾ ਹੈ। ਜਦੋਂ 10 ਮਿੰਟ ਹੋ ਜਾਣ, ਫਿਰ ਤੁਸੀਂ ਇਸ ਨੂੰ ਹੀਟਰ ਦੇ ਅੱਗੇ ਸੁਕਾ ਸਕਦੇ ਹੋ। ਜਦੋਂ ਇਹ ਹੋ ਗਿਆ, ਫਿਰ ਤੁਸੀਂ ਇਸ ਦੇ ਉੱਪਰ ਵੈਸਲੀਨ ਲਾ ਲੈਣੀ ਹੈ। ਚੰਗੀ ਤਰ੍ਹਾਂ ਇਸ ਦੀ ਮਸਾਜ ਕਰਾਂਗੇ, ਵੈਸਲੀਨ ਹੋ ਜਾਵੇ, ਇਸ ਦੇ ਉੱਪਰ ਆਪਾਂ ਸੌਕਸ ਪਾ ਕੇ ਇਦਾਂ ਆਰਾਮ ਨਾਲ ਸੌਂ ਜਾਣਾ ਹੈ। ਔਰ ਜਦੋਂ ਸੌਂਗੇ, ਜਦੋਂ ਨਿੱਘ ਆ ਗਿਆ, ਸੌਕਸ ਨੂੰ ਉਤਾਰ ਦੇਣਾ ਹੈ। ਇਦਾਂ ਹੀ ਤੁਸੀਂ ਹੱਥਾਂ ਤੇ ਕਰੋਗੇ ਤਾਂ ਤੁਸੀਂ ਬਹੁਤ ਜਲਦੀ ਆਰਾਮ ਪਾ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸਤਿ ਸ਼੍ਰੀ ਅਕਾਲ ਜੀ। ਲਓ, ਦੋ ਕਸਰਤਾਂ ਵੀ ਕਰੋ। ਐਂਕਲ ਟੋ ਪੰਪਸ ਕਰਾਂਗੇ ਆਪਾਂ, 20 ਵਾਰੀ ਕਰਾਂਗੇ, ਇਸ ਦੇ ਦੋ ਸੈੱਟ ਲਾਉਣੇ ਆ। ਔਰ then ਆਪਾਂ ਪਿੰਜਣੀ ਨੂੰ ਸਟ੍ਰੈਚ ਕਰਾਂਗੇ, ਕਿਸੇ ਵੀ ਕੱਪੜੇ ਨਾਲ ਇਸ ਨੂੰ ਖਿੱਚ ਦਾਂਗੇ, 10 ਸੈਕਿੰਡ ਹੋਲਡ, ਇਸ ਦੇ ਵੀ ਤੁਸੀਂ 4 ਸੈੱਟ ਲਾਉਣੇ ਆ। ਦੋਨੋਂ ਕਸਰਤਾਂ ਨਾਲ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।